ਮੇਰੇ ਨਾਲ ਪਵਿੱਤਰ ਵਚਨ ਪੜ੍ਹੇ, ਫਿਲਿੱਪੀ ਕਿਤਾਬ ਤਿੰਨ ਅਧਿਆਏ ਉਹਦਾ ਸੱਤ ਔਰ ਅੱਠ ਕਲਾਮ ਪੜ੍ਹੇ।
ਪਰ ਜਿਹੜੀਆਂ ਗੱਲਾਂ
ਪਰ ਜਿਹੜੀਆਂ ਗੱਲਾਂ
ਹੂੰ
ਮੇਰੇ ਲਾਭ ਦੀਆਂ ਹਨ, ਮੈਂ ਉਹਨਾਂ ਨੂੰ ਮਸੀਹ ਦੇ ਕਾਰਨ
ਹੂੰ ਮਸੀਹ ਦੇ ਕਾਰਨ
ਹਾਨ ਦੀਆਂ ਸਮਝਿਆ।
ਹਾਨੀ ਦੀਆਂ ਸਮਝ ਲਿਆ ਵਾ।
ਸਗੋਂ ਮਸੀਹ ਯਿਸੂ ਆਪਣੇ ਪ੍ਰਭੂ ਦੇ ਗਿਆਨ ਦੀ ਉਤ- ਉਤਮਾਈ
ਮਸੀਹ ਯੀਸ਼ੂ ਆਪਣੇ ਹਾਂਜੀ, ਅੱਗੇ ਵੀ।
ਦੇ ਕਾਰਨ ਸਾਰੀਆਂ ਗੱਲਾਂ ਮੈਂ ਹਾਨ ਦੀਆਂ ਹੀ ਸਮਝਦਾ ਹਾਂ।
ਹੂੰ ਹਾਨੀ ਦੀਆਂ ਹੀ ਸਮਝਦਾ। ਅੱਗੇ ਵੀ।
ਅਤੇ ਉਹਦੀ ਖਾਤਰ ਮੈਂ ਇਹਨਾਂ ਗੱਲਾਂ ਦੀ ਹਾਨੀ ਝੱਲੀ ਅਤੇ ਉਹਨਾਂ ਨੂੰ ਕੂੜਾ ਸਮਝਿਆ,
ਉਸ ਦੇ ਖਾਤਰ ਇਹਨਾਂ ਗੱਲਾਂ ਦੀ ਝੱਲੀ ਉਹਨਾਂ ਨੂੰ ਮੈਂ ਕੂੜਾ ਸਮਝਿਆ ਹੈਗਾ ਵਾ। ਅੱਗੇ ਵੀ।
ਬਈ ਮੈਂ ਮਸੀਹ ਨੂੰ ਖੱਟ ਲਵਾਂ।
ਮੈਂ ਮਸੀਹ ਨੂੰ ਖੱਟ ਲਵਾਂ। ਖੱਟ ਸ਼ਬਦ ਕਿੰਨਾ ਪਿਆਰਾ ਸ਼ਬਦ ਹੈ ਪੰਜਾਬੀ। ਹਿੰਦੀ 'ਚ ਲੱਗਾ ਪ੍ਰਾਪਤ ਕਰਾਂ, ਖੱਟ ਲਵਾਂ, ਮਸੀਹ ਨੂੰ ਖੱਟ ਲਵਾਂ। ਪੌਲੁਸ ਇਹ ਜਗ੍ਹਾ ਤੇ ਕਹਿੰਦਾ ਵਾ, ਜਿਹੜੀਆਂ ਜਿਹੜੀਆਂ ਚੀਜ਼ਾਂ ਮੇਰੇ ਲਾਭ ਦੀਆਂ ਸੀਗੀਆਂ, ਉਹਨਾਂ ਉਹਨਾਂ ਚੀਜ਼ਾਂ ਨੂੰ ਮੈਂ ਹਾਨੀ ਦੀਆਂ ਸਮਝ ਲਿਆ ਵਾ। ਜਿਹੜੀ ਜਿਹੜੀ ਚੀਜ਼ ਮੇਰੇ ਬੈਨੀਫਿਟ ਵਾਸਤੇ ਸੀ, ਮੇਰੇ ਭਲੇ ਵਾਸਤੇ ਸੀਗੀ, ਮੇਰੇ ਲਾਭ ਵਾਸਤੇ ਸੀ, ਉਹਨਾਂ ਉਹਨਾਂ ਵਸਤੂਆਂ ਨੂੰ ਮੈਂ ਹਾਨੀ ਸਮਝ ਲਿਆ ਤੇ ਕੂੜਾ ਸਮਝਦਾ ਵਾਂ ਕਿ ਮੈਂ ਮਸੀਹ ਨੂੰ ਖੱਟ ਲਵਾਂ। ਪੌਲੁਸ ਬਹੁਤ ਪੜ੍ਹਿਆ ਲਿਖਿਆ ਸੀਗਾ ਅਤੇ ਅਮੀਰ ਪਰਿਵਾਰ ਚੋਂ ਸੀਗਾ। ਪੌਲੁਸ ਦਾ ਨਾਮ ਪੌਲੁਸ ਨਹੀਂ, ਸ਼ਾਉਲ ਸੀਗਾ ਅਤੇ ਸ਼ਾਉਲ ਦਾ ਨਾਮ ਦੇ ਅਰਥ ਵਾ ਘਮੰਡੀ, ਅਣਖੀ। ਲੇਕਿਨ ਉਸਨੇ ਪੌਲੁਸ ਰੱਖ ਲਿਆ ਅਤੇ ਪੌਲੁਸ ਦਾ ਨਾਮ ਦਾ ਮਤਲਬ ਆ ਛੋਟਾ, ਅਧੀਨ, ਨਮਰ, ਛੋਟਾ। ਸ਼ਾਉਲ ਨਾਮ ਦਾ ਮਤਲਬ ਉੱਚਾ, ਘਮੰਡੀ। ਲੇਕਿਨ ਉਸਨੇ ਪੌਲੁਸ ਆਪਣੇ ਆਪ ਨੂੰ ਬਣਾ ਲਿਆ, ਨਾਮ ਤਬਦੀਲ ਕਰ ਲਿਆ। ਜ਼ਿੰਦਗੀ ਇਕੱਲੀ ਤਬਦੀਲ ਨਹੀਂ ਕੀਤੀ। ਅਤੇ ਅਸੀਂ ਪੌਲੁਸ ਦੀ ਪੁਰਾਣੀ ਜ਼ਿੰਦਗੀ ਨੂੰ ਜਾਣਦੇ ਹਾਂ, ਵਾਕਿਆ ਹੀ ਸ਼ਾਉਲ ਨਾਮ ਦੇ ਨਾਲ ਨਾਲ ਉਹਦੇ ਕੰਮ ਵੀ ਇੱਦਾਂ ਦੇ ਸੀਗੇ। ਉਹ ਬੜਾ ਘਮੰਡੀ ਸੀ, ਬੜਾ ਰਿਚ ਸੀਗਾ, ਬੜਾ ਬੁੱਧੀਮਾਨ, ਬੜਾ ਪੜ੍ਹਿਆ ਲਿਖਿਆ ਸੀਗਾ ਅਤੇ ਅਮੀਰ ਲੋਕਾਂ ਦੇ ਨਾਲ ਬਹਿਣ ਖਲੋਣ ਸੀਗੀ, ਅਮੀਰ ਅਮੀਰ ਲੋਕਾਂ ਦੇ ਨਾਲ ਅਤੇ ਅਹੁਦੇਦਾਰ ਲੋਕਾਂ ਨਾਲ ਉਹਦੀ ਜਾਣ ਪਹਿਚਾਣ ਸੀਗੀ। ਕਿਹਦੀ? ਸ਼ਾਉਲ ਦੀ। ਅਤੇ ਕਲੀਸਿਆਵਾਂ ਨੂੰ ਮਾਰਦਾ ਕੁੱਟਦਾ ਸੀਗਾ। ਜਦੋਂ ਦੇਖਿਆ ਵਾ ਕਿ ਮਸੀਹਤ ਦਿਨਾਂ ਦੇ ਚ ਵਧਣ ਡੈ ਪਈ ਆ, ਕ੍ਰਿਸਚੀਅਨਿਟੀ ਦਿਨਾਂ 'ਚ ਹੀ ਵਧਣ ਡੈ ਪਈ ਆ, ਇਹ ਮਸੀਹਤ ਦਾ ਦੁਸ਼ਮਣ ਬਣ ਗਿਆ ਅਤੇ ਹੋਰਨਾਂ ਤੋਂ ਗੱਲ ਨਹੀਂ ਬਣੀ, ਇਹਨੇ ਹੀ ਸ- ਸ਼ੁਰੂਆਤ ਕੀਤੀ ਦੂਰ ਦੂਰ ਤੱਕ ਕਲੀਸਿਆ ਦਾ ਨਾਸ਼ ਕਰਨ। ਦਮਸਿਕ ਇਸਰਾਇਲ ਤੋਂ ਬਹੁਤ ਜ਼ਿਆਦਾ ਦੂਰ ਆ, ਮੈਂ ਦੇਖ ਰਿਹਾ ਸੀ ਕਿ ਸੋਸ਼ਲ ਮੀਡੀਆ ਤੇ ਦਮਸੀ ਕਾ ਇਲਾਕਾ, ਉੱਥੇ ਵਾਰ ਤੇ ਵੀ ਇਹਨੇ ਸਰਕਾਰ ਕੋਲੋਂ ਚਿੱਠੀਆਂ ਲਿਖਾ ਲਈਆਂ ਨਾਸ਼ ਕਰਨ ਵਾਸਤੇ ਕਲੀਸਿਆ ਨੂੰ। ਇੰਨਾ ਵੱਡਾ ਬੰਦਾ ਸੀਗਾ, ਇੰਨੀ ਚੱਲਦੀ ਸੀ ਇਹਦੀ, ਇੰਨਾ ਇਹਦਾ ਅਹੁਦਾ ਵੱਡਾ ਸੀਗਾ ਅਤੇ ਪੜ੍ਹਿਆ ਲਿਖਿਆ ਵੀ ਸੀਗਾ ਅਤੇ ਅਮੀਰ ਵੀ ਸੀਗਾ ਅਤੇ ਉੱਚੇ ਜਗ੍ਹਾਵਾਂ ਤੇ ਬਹਿੰਦਾ ਵੀ ਸੀਗਾ, ਉੱਚਿਆਂ ਲੋਕਾਂ ਨਾਲ ਖਾਣ ਪਾਣ ਵੀ ਇਹਦਾ ਸੀਗਾ। ਲੇਕਿਨ ਜਦੋਂ ਮਸੀਹੀ ਜ਼ਿੰਦਗੀ ਦੇ ਵਿੱਚ ਆ ਗਿਆ, ਪ੍ਰਭੂ ਦੇ ਵਿੱਚ ਆ ਗਿਆ ਵਾ, ਤੇ ਅਸੀਂ ਰਸੂਲਾਂ ਦੇ ਕਰਤੱਵ ਦੇ ਵਿੱਚ ਪੜ੍ਹਦੇ ਹਾਂ, ਯੀਸ਼ੂ ਮਸੀਹ ਦੇ ਨਾਲ ਦਾ ਟਕਰਾਅ ਹੁੰਦਾ। ਯੀਸ਼ੂ ਮਸੀਹ ਦੇ ਨਾਲ ਇਹਦਾ ਤੇ ਟਕਰਾਅ ਹੋਣ ਦੇ ਕਰਕੇ ਜੀਵਨ ਤਬਦੀਲ ਹੋ ਜਾਂਦਾ। ਜਦੋਂ ਯੀਸ਼ੂ ਦਾ ਅਕਾਊਂਟਰ ਕਰਦਾ ਵਾ, ਯੀਸ਼ੂ ਜਦੋਂ ਦਾ ਅਕਾਊਂਟਰ ਕਰਨ ਤੋਂ ਬਾਅਦ ਦੇ ਵਿੱਚ, ਇਹ ਜੀਵਨ ਤਬਦੀਲ ਕਰਨ ਤੋਂ ਬਾਅਦ ਚ, ਯੀਸ਼ੂ ਮਸੀਹ ਨੂੰ ਅਪਣਾਉਣ ਤੋਂ ਬਾਅਦ ਚ ਯੀਸ਼ੂ ਜਿਹਾ ਬਣ ਕੇ ਸੰਸਾਰ 'ਚ ਚੱਲਦਾ ਵਾ, ਤੇ ਫਿਰ ਇਹਨੇ ਸ਼ਾਉਲ ਨੇ ਪੌਲੁਸ ਆਪਣੇ ਆਪ ਨੂੰ ਰਖਾਇਆ। ਮੈਨੂੰ ਧਿਆਨ ਨਾਲ ਸੁਣਨਾ, ਮੈਂ ਛੇ ਗੱਲਾਂ ਬੋਲਣ ਜਾ ਰਿਹਾ ਵਾਂ ਜਿਹਦੇ ਕਰਕੇ ਮੈਂ ਨਾ ਕਿ ਮੈਂ ਪ੍ਰਭੂ ਦਾ ਸੇਵਕ ਹਰ ਇੱਕ, ਨਾ ਕਿ ਸੇਵਕ ਹਰ ਇੱਕ ਵਿਸ਼ਵਾਸੀ ਜੋ ਅਸੀਂ ਸ਼ੁਰੂਆਤ ਵਿੱਚ ਆਰਾਧਨਾ ਕਰਨ ਦੇ ਸੀਗੇ ਕਿ ਉਹ ਪ੍ਰਭੂ, ਉਹ ਪਰਮੇਸ਼ਰ, ਉਹ ਖੁਦਾ ਵਾ, ਮੇਰੇ ਤੇ ਕਿੱਦਾਂ ਦਾ ਕਰਕੇ ਪ੍ਰਗਟ ਹੋਇਆ। ਅਬਰਾਹਮ ਤੇ ਅਤ ਬਲਵੰਤ ਹੋ ਕੇ ਅਤੇ ਬਹੁਤ ਸਾਰੇ ਲੋਕਾਂ ਤੇ ਅਤ ਬਲਵੰਤ ਹੋ ਕੇ ਉਹ ਪ੍ਰਗਟ ਹੋਇਆ ਕਿ ਜੋ ਉਹ ਹੈਗਾ ਵਾ, ਜੋ ਚ ਲਿਆਕਤਾਂ ਵਾ। ਪੌਲੁਸ ਕਹਿੰਦਾ ਜਿਹੜੀ ਜਿਹੜੀ ਚੀਜ਼ ਮੈਨੂੰ ਲੱਗਦੀ ਸੀਗੀ, ਮੇਰੇ ਕੋਲ ਡਿਗਰੀਆਂ ਵੱਡੀਆਂ, ਡਿਗਰੀਆਂ ਨੂੰ ਕੂੜਾ ਸਮਝ ਲਿਆ। ਡਿਗਰੀਆਂ ਨੂੰ, ਬੀਏ ਦੀ ਡਿਗਰੀ, ਡਾਕਟਰ ਦੀ ਡਿਗਰੀ, ਅੱਜ ਡਾਕਟਰ ਲੋਕ ਆ ਪ੍ਰਭੂ ਦੇ ਸੇਵਕ ਬਣੇ, ਵਕੀਲ ਵਾ, ਜੱਜ ਵਾ, ਇੰਸਪੈਕਟਰ ਵਾ, ਡੀਸੀ ਆ, ਬੜੇ ਬੜੇ ਅਹੁਦਿਆਂ ਤੇ ਬੈਠੇ ਹੋਏ ਆ ਬੰਦੇ ਆ। ਜਦੋਂ ਯੀਸ਼ੂ ਜੀਵਨ ਚ ਆਉਂਦਾ, ਉਹ ਕੂੜਾ ਸਮਝ ਲੈਂਦੇ ਆ ਡਿਗਰੀਆਂ ਨੂੰ, ਜਿਹੜੀਆਂ ਡਿਗਰੀਆਂ ਉਹਨਾਂ ਨੂੰ ਸਲੂਟ ਮਰਵਾਉਂਦੀਆਂ ਸੀਗੀਆਂ। ਅਤੇ ਸਰ ਜੀ ਇੱਥੇ ਬੈਠੋ, ਸਰ ਜੀ ਇੱਧਰ ਆਓ, ਸਰ ਜੀ ਸਰ ਜੀ ਕਹਿਲਾਉਂਦੀਆਂ ਸੀਗੀਆਂ, ਅਹੁਦੇ ਉਹ ਡਿਗਰੀਆਂ ਅਹੁਦੇ ਦਿਲਾਉਂਦੀਆਂ ਸੀਗੀਆਂ, ਰਿਸਪੈਕਟਡ ਬਣਾਉਂਦੀਆਂ ਸੀ। ਲੇਕਿਨ ਮਸੀਹ ਦੇ ਕਾਰਨ ਉਹਨੂੰ ਕੁੱਟ ਖਾਣ ਵਾਲਾ, ਮਾਰ ਖਾਣ ਵਾਲਾ, ਛਿੱਤਰ ਖਾਣ ਵਾਲਾ, ਪੱਥਰਵਾ ਪੱਥਰਵਾ ਸਹਿਣ ਵਾਲਾ ਬਣ ਗਿਆ। ਜੁੱਤੀਆਂ ਖਾਧੀਆਂ ਕਈ ਵਾਰ ਉਹਨੇ, ਜੁੱਤੀਆਂ ਜੁੱਤੀਆਂ ਜਿਹੜੇ ਛਿੱਤਰ ਹੁੰਦੇ ਆ ਉਹ ਖਾਧੇ ਉਹਨੇ, ਧੱਫੇ ਧੱਫੇ ਖਾਧੇ ਉਹਨੇ, ਚਪੇੜਾਂ ਖਾਧੀਆਂ ਉਹਨੇ, ਬਾਣੀ ਕਹਿੰਦੀ ਕੋੜੇ ਖਾਧੇ ਉਹਨੇ, ਬਾਣੀ ਕਹਿੰਦੀ ਉਹ ਮਰ ਮਾਰ ਵੀ ਦਿੱਤਾ ਲੋਕਾਂ ਨੇ, ਧੂ ਕੇ ਰੂੜੀ ਤੇ ਸੁੱਟ ਦਿੱਤਾ ਸੀਗਾ। ਕਿਹਨੂੰ? ਜਿਹੜਾ ਕਹਿੰਦਾ ਵਾ ਕਿ ਮੈਂ ਅਮੀਰ ਆ, ਮੈਂ ਸ਼ਾਉਲ ਆ, ਤੇ ਰਾਇਲ ਰੀਅਲ ਦੇ ਵਿੱਚ ਹੈ ਵੀ ਸੀ, ਉਹ ਬੜੇ ਉੱਚੇ ਅਹੁਦੇ ਤੇ ਸੀ। ਲੇਕਿਨ ਜਦ ਰੱਬ ਆ ਗਿਆ, ਇਨਕਾਊਂਟਰ ਕੀਤਾ ਰੱਬ ਨੇ, ਤਾਂ ਫਿਰ ਉਹ ਹੋਇਆ ਜਿਹੜਾ ਉਹਨੂੰ ਇਸ ਦੁਨੀਆ ਦੇ ਵਿੱਚ, ਸੰਸਾਰ 'ਚ ਨਹੀਂ, ਸੁਰਗ ਦੇ ਵਿੱਚ ਰਿਸਪੈਕਟਡ ਕਰ ਸਕਦਾ ਵਾ। ਜ਼ਿਆਦਾ ਸਮਾਂ ਨਹੀਂ ਤੇ ਹੋਵੇਗਾ ਕਿਉਂਕਿ ਮੈਂ ਕੁਝ ਹੋਰ ਲਿਖਿਆ। ਫਿਰ ਇਬਰਾਨੀਆਂ ਦੀ ਕਿਤਾਬ ਦੇ ਵਿੱਚ ਲਿਖਿਆ ਗਿਆ ਵਾ, ਜਦੋਂ ਅਸੀਂ ਇਬਰਾਨੀਆਂ ਦੀ ਕਿਤਾਬ ਪੜ੍ਹਦੇ ਹਾਂ, ਬਹੁਤਿਆਂ ਨੇ ਲਿਖਿਆ, ਕਿਤਨੇ तो मार खाते खाते मर गए, छुटकारा ना चाहा, इसलिए कि और उत्तम पुनरुत्थान के भागी हो। ਇਬਰਾਨੀਆਂ ਦੀ ਕਿਤਾਬ ਤੁਸੀਂ ਪੜ੍ਹਦੇ ਆ, ਕਿੰਨੇ ਹੀ ਲੋਕ ਮਾਰ ਖਾਂਦੇ ਖਾਂਦੇ ਮਰ ਗਏ। ਤੁਸੀਂ ਜਾਣਦੇ ਮੇਰਾ ਫੇਵਰਟ ਵਚਨ ਕਿਹੜਾ ਵਾ, ਮੇਰਾ ਪਸੰਦੀਦਾ ਵਚਨ ਆ। ਕਿੰਨੇ ਹੀ ਲੋਕ, ਨਾ ਕਿ ਪਾਦਰੀ, ਨਾ ਕਿ ਰਸੂਲ, ਲੋਕ ਲਿਖਿਆ, ਵਿਸ਼ਵਾਸੀ, ਜਿਨ੍ਹਾਂ ਅੰਦਰ ਰੱਬ ਪ੍ਰਗਟ ਹੋ ਗਿਆ, ਜਿਨ੍ਹਾਂ ਤੇ ਯੀਸ਼ੂ ਪ੍ਰਗਟ ਹੋ ਗਿਆ ਵਾ। ਲਿਖਿਆ ਗਿਆ, ਜਿਹੜੇ ਮੈਨੂੰ ਜਾਣਦੇ ਵੀ ਹੈ ਨਹੀਂ ਸੀਗੇ, ਉਹਨਾਂ ਨੇ ਮੈਨੂੰ ਪਾ ਲਿਆ। ਜੋ ਘਿਣ ਕਰਦੇ ਸੀਗੇ, ਜੋ ਨਫ਼ਰਤ ਕਰਦੇ ਸੀਗੇ, ਉਹਨਾਂ ਤੇ ਮੈਂ ਪ੍ਰਗਟ ਹੋ ਗਿਆ। ਜੋ ਮੈਨੂੰ ਜਾਣਦੇ ਵੀ ਹੈ ਨਹੀਂ ਸੀਗੇ, ਉਹਨਾਂ ਨੇ ਮੈਨੂੰ ਪਾ ਲਿਆ ਵਾ। ਜੋ ਘਿਣ ਕਰਨ ਵਾਲੇ ਸੀਗੇ, ਬੁਰਾ ਕਹਿਣ ਵਾਲੇ ਸੀ ਮੈਨੂੰ, ਉਹਨਾਂ ਤੇ ਮੈਂ ਪ੍ਰਗਟ ਹੋ ਗਿਆ, ਉਹਨਾਂ ਦੇ ਨਾਲ ਨਾਲ ਮੈਂ ਹੋ ਲਿਆ। ਇੱਥੇ ਲਿਖਿਆ ਗਿਆ ਵਾ, ਕਹਿੰਦੇ ਮਾਰ ਖਾਂਦੇ ਖਾਂਦੇ ਮਰ ਗਏ। ਕਿੰਨੇ ਹੀ ਲੋਕ ਮਾਰ ਖਾਂਦੇ ਖਾਂਦੇ ਮਰ ਗਏ, ਛੁਟਕਾਰਾ ਨਾ ਚਾਹਿਆ। ਇਸ ਲਈ ਛੁਟਕਾਰਾ ਨਹੀਂ ਚਾਹਿਆ, ਇਸ ਲਈ ਉਹਨਾਂ ਨੇ ਮ੍ਰਿਤੂ ਨੂੰ ਲਿਆ ਵਾ, ਕਿਉਂਕਿ ਔਰ ਉੱਤਮ ਪੁਨਰੁੱਥਾਨ ਚਾਹੁੰਦੇ ਸੀਗੇ। ਇੱਕ ਦਿਨ ਦੀ ਗੱਲ ਆ, ਮੈਂ ਕਿਸੇ ਫੌਜੀ ਕੋਲੋਂ ਸਿੱਖੀ। ਮੇਰੀ ਮੰਮੀ ਦੀ ਮੌਤ ਵੀ ਹੋਈ ਆ। ਅ, ਮੇਰਾ ਅੱਖਾਂ ਭਰ ਆਈਆਂ ਇਹ ਗੱਲ ਯਾਦ ਕਰਕੇ, ਜਦੋਂ ਮੇਰੀ ਭੈਣ ਮੰਮੀ ਦੀ ਛਾਤੀ ਉੱਤੇ ਹੱਥ ਮਾਰ ਮਾਰ ਕੇ ਠਾਲਣ ਡਈ ਸੀ ਉਹਨੂੰ ਕਿ ਉੱਠ, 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 ਬੜੇ ਕੰਮ ਕਰਨ ਵਾਲੇ ਆ, ਬੜੇ ਕੰਮ ਕਰਨ ਵਾਲੇ ਆ। ਮੰਮੀ ਉੱਠੀ ਨਹੀਂ ਮੇਰੀ, ਬਲਕਿ ਉਹਨੇ ਦੇਖਿਆ ਵੀ ਹੈ ਨਹੀਂਗਾ ਮੇਰੀ ਭੈਣ ਨੂੰ ਕਿ ਉਹ ਪਿੱਟਣ ਡਈ ਆ, ਉਹ ਰੋਣ ਡਈ ਆ, ਉਹ ਫੁੱਟ ਫੁੱਟ ਕੇ ਰੋਣ ਡਈ ਆ। ਅਤੇ ਜਿਸ ਘਰ ਦੇ ਵਿੱਚ ਅਸੀਂ ਰਹਿੰਦੇ ਸੀਗੇ, ਉਹ 'ਚ ਇੱਕ ਗਾਡਰ ਸੀਗਾ। ਗਾਡਰ ਦੇ ਨਾਲ ਚਾਨਣੀ ਬੰਨ- ਚਾਨਣੀ ਬੱਝੀ ਹੋਈ ਸੀ ਅਤੇ ਜਦੋਂ ਚਾਨਣੀ ਬੱਝੀ ਹੋਈ ਤੇ ਸੂਰਜ ਦੀ ਧੁੱਪ ਆਈ, ਕਿਉਂਕਿ ਸਾਰਾ ਦਿਨ ਰਹੀ ਉੱਥੇ ਵੀ ਘਰ ਦੇ ਵਿੱਚ, ਜਦੋਂ ਚਾਨਣੀ ਕਿਸੇ ਨੇ ਕੋਠੇ ਚੜ੍ਹ ਕੇ ਦੂਜੇ ਪਾਸੇ ਛਾਂ ਵੱਲ ਨੂੰ ਕੀਤੀ ਕਿ ਛਾਂ ਅੰਦਰ ਕਮ- ਜਿੱਥੇ ਬੈਠੇ ਲੋਕੀ ਉੱਥੇ ਛਾਂ ਆ ਜਾਵੇ, ਅਤੇ ਗਾਡਰ ਨਾਲ ਬੱਝੀ ਹੋਈ ਚਾਨਣ ਜਦੋਂ ਖਿੱਚ ਮਾਰੇ, ਉਹ ਗਾਡਰ ਮੇਰੀ ਭੈਣ ਦੇ ਸਿਰ ਉੱਤੇ ਆਣ ਕੇ ਡਿੱਗ ਪਿਆ ਅਤੇ ਮੇਰਾ ਧੜਾਕਾ ਨਿਕਲ ਗਿਆ। ਨਾ ਕਿ ਮੇਰਾ, ਹੋਰ ਵੀ ਰਿਸ਼ਤੇਦਾਰ ਬੈਠੇ ਹੋਏ, ਧੜਾਕਾ ਨਿਕਲ ਗਿਆ ਕਿ ਇੱਕ ਹੋਰ ਬਿਪਤਾ ਪੈ ਗਈ, ਗਾਡਰ ਡਿੱਗ ਗਿਆ, ਗਾਡਰ ਡਿੱਗ ਗਿਆ। ਮੇਰੀ ਮਾਂ ਦੇ ਵੀ ਢਿੱਡ ਉੱਤੇ ਡਿੱਗ ਗਿਆ ਗਾਡਰ।
ਅਤੇ ਮੈਂ ਭੱਜੇ, ਮੈਂ ਅੰਦਰ ਸੀ, ਤਸੱਲੀ ਤੇ ਆਉਣ ਨਹੀਂ ਡਈ ਸੀ, ਕੀ ਕਰਨਾ ਵਾ, ਕਦੀ ਉਹ ਗੁੱਠੇ ਲੱਗ, ਕਦੀ ਉਹ ਗੁੱਠੇ ਲੱਗ, ਕਿੰਨਾ ਕਿਤੇ ਟਾਈਮ ਤੇ ਪਾਸ ਕਰਨਾ, ਰੋ ਸਕਦੇ ਨਹੀਂ ਗੇ ਵੱਡੇ ਟੱਬਰ ਦੇ ਵਿੱਚੋਂ, ਕਦੀ ਉਹ ਗੁੱਠੇ ਲੱਗ, ਕਦੀ ਉਹ ਗੁੱਠੇ ਲਾ ਕੇ ਟਾਈਮ ਪਾਸ ਕਰਨ ਡੇ। ਮੈਂ ਭੱਜ ਕੇ ਜਦੋਂ ਆਇਆ, ਦੇਖਿਆ ਗਾਡਰ ਨੂੰ ਚੱਕਿਆ, ਚੱਕ ਕੇ ਪਰਾਂ ਕੀਤਾ। ਮੈਂ ਦੇਖਿਆ ਭੈਣ ਉੱਥੇ ਦੀ ਉੱਥੇ ਬੈਠੀ ਆ, ਬੌਂਦਲਿਆਂ ਵਾਂਗੂ ਕਰਨ ਡਈ ਆ। ਨਹੀਂ, ਮੈਨੂੰ ਮਰ ਜਾਣਾ ਮਾਂ ਦੇ ਨਾਲ, ਮੈਂ ਮਾਂ ਦੇ ਨਾਲ ਮਰਨਾ, ਮੈਨੂੰ ਨਹੀਂ ਪਤਾ ਮੇਰੀ ਮਾਂ। ਮੰਮੀ ਉੱਠ, ਗੱਲ ਕਰ, ਦੇਖ ਮੇਰਾ ਸਿਰ ਫਟ ਗਿਆ ਵਾ, ਦੇਖ ਮੇਰਾ ਸਿਰ ਪਾਟ ਗਿਆ, ਦੇਖ ਗਾਡਰ ਕਿੰਨਾ ਭਾਰਾ ਵਾ, ਕਿੰਨਾ ਭਾਰਾ ਗਾਡਰ ਮੇਰਾ ਸਿਰ ਤੇ ਡਿੱਗਿਆ। ਉੱਠ, ਉੱਠ, ਮੇਰੇ ਦਰਦ ਨੂੰ ਦੇਖ, ਮੇਰੀ ਤਕਲੀਫ ਨੂੰ ਦੇਖ, ਮੇਰੇ ਨਾਲ ਦੁੱਖ ਵੰਡਾ, ਮੈਨੂੰ ਕਹਿ, ਕਿਉਂਕਿ ਮਾਵਾਂ ਹੀ ਧੀਆਂ ਦੇ ਦੁੱਖ ਨੂੰ ਵੰਡਾਉਂਦੀਆਂ। ਤੁਸੀਂ ਜਾਣਦੀਆਂ ਜੋ ਧੀਆਂ ਵਾਂ, ਮਾਵਾਂ ਕਿੱਦਾਂ ਆਪਣੇ ਧੀ ਦੇ ਦੁੱਖ ਨੂੰ ਦੇਖ ਨਹੀਂ ਸਕਦੀਆਂ, ਤੁਸੀਂ ਜਾਣਦੇ ਹੋ। ਅਤੇ ਮੇਰੀ ਭੈਣ ਨੇ ਕਿਹਾ, ਉੱਠ, ਮੈਨੂੰ ਤਸੱਲੀ ਦੇ, ਮੈਨੂੰ ਹੌਸਲਾ ਦੇ, ਮੈਨੂੰ ਅ, ਦਲੇਰੀ ਦੇ ਮੈਨੂੰ। Praise Lord, hallelujah. ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਵਾ, ਅ, ਅ, ਪਵਿੱਤਰ ਕਲਾਮ ਦੇ ਵਿੱਚ ਅਸੀਂ ਪੜ੍ਹਦੇ ਹਾਂ, ਖੁਦਾਵੰਦ ਦਾ ਦਾਸ ਸੰਤ ਪੌਲੁਸ ਕਹਿੰਦਾ, ਜਿਹੜੀਆਂ ਚੀਜ਼ਾਂ ਮੇਰੇ ਭਲੇ ਵਾਸਤੇ ਸੀ ਉਹਨਾਂ ਨੂੰ ਮੈਂ ਹਾਨੀ ਸਮਝ ਲਿਆ। ਜਦੋਂ ਮੇਰੀ ਮਾਂ ਨੂੰ ਉਠਾਉਣ ਦੇ ਸੀ, ਉੱਠੀ ਨਹੀਂ, ਤੇ ਮੈਂ ਉਸ ਦਿਨ ਸੋਚਿਆ, ਉਸ ਦਿਨ ਵਿਚਾਰ ਕੀਤਾ, ਗੁੱਸੇ ਹੋਏ ਨੂੰ ਮਨਾਇਆ ਜਾਂਦਾ ਵਾ, ਰੁੱਸੇ ਹੋਏ ਨੂੰ ਮਨਾਇਆ ਜਾਂਦਾ ਵਾ, ਲੱਤ ਬਾਂਹ ਵੱਢੀ ਹੋਏ ਨੂੰ ਤਸੱਲੀ ਦਿੱਤੀ ਜਾਂਦੀ ਆ, ਉਹਦਾ ਦੁੱਖ ਸੁੱਖ ਵੀ ਵੰਡਿਆ ਜਾਂਦਾ ਵਾ, ਲੇਕਿਨ ਜਿਹੜੇ ਚਲੇ ਗਏ ਆ ਉਹਨਾਂ ਕੋਲ ਮਾਫੀ ਵੀ ਨਹੀਂ ਮੰਗੀ ਜਾਂਦੀ ਹੈਗੀ। ਉਸ ਦਿਨ ਮਹਿਸੂਸ ਕੀਤਾ ਮੈਂ ਕਿ ਮੈਂ ਕਿੱਦਾਂ ਆਪਣੀ ਮਾਂ ਨੂੰ ਮੈਂ ਮਤਲਬ ਮੇਰੇ ਇਹ ਸਾਰਾ ਕੁਝ ਕਹਿਣ ਦਾ ਮਤਲਬ ਇਹ ਆ ਕਿ ਜੋ ਚਲਾ ਗਿਆ ਵਾ, ਜਾਣ ਤੋਂ ਬਾਅਦ ਚ ਕੋਈ ਹੱਲ ਨਹੀਂਗਾ, ਜਾਣ ਤੋਂ ਬਾਅਦ ਚ ਕੋਈ ਨਹੀਂ ਹੈਗਾ ਕਿ ਸਾਡੀ ਕੋਈ ਬਾਂਹ ਫੜੇ, ਸਾਨੂੰ ਕੋਈ ਤਸੱਲੀ ਦੇਵੇ, ਸਾਨੂੰ ਕੋਈ ਹੌਸਲਾ ਦੇਵੇ। ਜਿਹੜੇ ਇੱਕ ਵਾਰੀ ਬੰਦਾ ਮਰ ਜਾਂਦਾ, ਮੌਤ ਤੋਂ ਬਾਅਦ ਚ ਕੋਈ ਮੁਕਤੀ ਨਹੀਂ ਗੀ, ਕੋਈ ਤੋਬਾ ਨਹੀਂ ਗੀ, ਕੋਈ ਸ਼ਮਾ ਨਹੀਂ ਗੀ, ਕੋਈ ਮਾਫੀ ਨਹੀਂ ਗੀ। ਜੋ ਜੀਂਦੇ ਜੀ ਕਰ ਚੁੱਕੇ ਆ ਭਲੇ ਔਰ ਬੁਰੇ, ਮੌਤ ਤੋਂ ਬਾਅਦ ਸਭ ਸਮਾਪਤ ਆ, ਸਭ ਖਤਮ ਆ। ਮੈਂ ਕਹਿ ਰਿਹਾ ਸੀਗਾ ਕਿ ਇੱਕ ਵਾਰ ਜਦੋਂ ਮਰ ਗਿਆ ਨਾ, ਦੁਬਾਰਾ ਫਿਰ ਨਹੀਂ ਲਾ। ਉਹ ਕਹਿੰਦੀ ਔਰ ਉੱਤਮ ਪੁਨਰਸਥਾਨ ਦੇ ਭਾਗੀ ਹੋਣਾ ਵਾ, ਔਰ ਜਦੋਂ ਉੱਤਮ ਪੁਨਰਸਥਾਨ ਦੇ। ਹੁਣ ਉਹਨਾਂ ਨੂੰ ਕਿੱਦਾਂ ਇਹ ਗੱਲ ਦੀ ਖਬਰ ਹੋ ਗਈ ਕਿ ਯਾਰ ਇੱਕੋ ਵਾਰੀ ਮਰਨਾ ਵਾ, ਕਿ ਉਹ ਹੀ ਮਰਨਾ ਚੰਗਾ ਕਰਨਾ ਵਾ, ਦੂਜੀ ਵਾਰ ਤਾਂ ਮਰਨਾ ਹੀ ਨਹੀਂਗਾ।
ਇੱਕੋ ਜਨਮ ਵਾ, ਇੱਕੋ ਹੀ ਮ੍ਰਿਤਿੂ ਵਾ, ਇੱਕੋ ਵਾਰੀ ਮਰਨਾ ਵਾ, ਇੱਕੋ ਵਾਰੀ ਜੱਗ ਦੇ ਵਿੱਚ ਆਏ ਆ, ਲੇਕਿਨ ਮਰਨਾ ਅਤੇ ਜੀ ਉੱਠਣਾ ਉੱਤਮ ਹੋਵੇ। Praise the Lord, hallelujah. ਮੇਰੀ ਮ੍ਰਿਤਿੂ ਦਾ ਤੈਅ ਆ। ਖੁਦਾਵੰਦ ਸੰਤ ਕਹਿੰਦੇ ਆ, ਨਾ ਕਿ ਸੰਤ, ਹਰ ਇੱਕ ਇਨਸਾਨ ਕਹਿੰਦਾ, ਸੱਤਰ ਸਾਲ ਹੋਵੇ, ਅੱਸੀ ਸਾਲ ਹੋਵੇ, ਮ੍ਰਿਤਿੂ ਤੈਅ ਆ। ਹੁਣ ਇਸ ਇਨਸਾਨਾਂ ਦੇ ਅੰਦਰ ਇਹ ਗੱਲ ਆ ਗਈ ਆ ਕਿ ਮੇਰਾ ਜੀ ਉੱਠਣਾ ਔਰ ਵੀ ਉੱਤਮ ਹੋਵੇ। Praise the Lord, hallelujah. ਕੀ ਹੋਵੇ? ਹੋਰ ਵੀ ਜ਼ਿਆਦਾ ਉੱਤਮ ਹੋਵੇ। ਮੇਰਾ ਪੁਨਰੁੱਥਾਨ, ਮੇਰਾ ਜੀ ਉੱਠਣਾ, ਉਹ ਜੀਵਨ ਲੈ ਸਕਦੇ ਸੀਗੇ। ਅੱਜ ਪਾਦਰੀ ਲੋਕ, ਅੱਜ ਵਿਸ਼ਵਾਸੀ ਲੋਕ ਕਹਿੰਦੇ ਆ ਯੀਸ਼ੂ ਮਸੀਹ ਦਾ ਨਾਲ ਮ੍ਰਿਤਿੂ ਹਟ ਜਾਏ। ਪ੍ਰਭੂ ਮੈਂ ਲੰਬੀ ਉਮਰ ਭੋਗਣਾ ਚਾਹੁੰਦਾ ਵਾਂ, ਪ੍ਰਭੂ ਯੀਸ਼ੂ ਮੈਂ ਤੰਦਰੁਸਤੀ ਭੋਗਣਾ ਚਾਹੁੰਦਾ ਵਾਂ। ਉਹ ਦੁਆ ਕਰਕੇ ਪ੍ਰਭੂ ਕਹਿ ਸਕਦੇ ਸੀ, ਪ੍ਰਭੂ ਯੀਸ਼ੂ ਹੋਰ ਪੰਦਰਾਂ ਸਾਲ ਦੇ ਦੇ। ਅਸੀਂ ਦੇਖਦੇ ਨਾ ਹਿਜ਼ਕੀਯਾਹ ਦੀ ਪੰਦਰਾਂ ਸਾਲ ਉਮਰ ਵਧਾਤੀ ਪਰਮੇਸ਼ਰ ਨੇ। ਇਹ ਵੀ ਦੁਆ ਕਰਕੇ ਵਧਾ ਸਕਦੇ ਸੀਗੇ, ਲੰਬੀ ਉਮਰ ਕਰਾ ਸਕਦੇ ਸੀਗੇ, ਲੇਕਿਨ ਨਹੀਂ, ਮ੍ਰਿਤੂ ਅਪਣਾਈ ਉਹਨਾਂ ਨੇ, ਮੌਤ ਨੂੰ ਲਿਆ ਵਾ ਤਾਂ ਕਿ ਔਰ ਉੱਤਮ ਪੁਨਰੁੱਥਾਨ ਦੇ ਭਾਗੀ ਹੋਣ। Praise the Lord, hallelujah. ਮਿਲਕਰ ਹਾਲੇਲੂਇਆ। ਪ੍ਰਿਯੋ, ਜਿਹੜੀਆਂ ਚੀਜ਼ਾਂ ਭਲੇ ਵਾਸਤੇ ਆ, ਮਸੀਹ ਦੇ ਵਿੱਚ ਆਣ ਕੇ ਉਹ ਚੀਜ਼ਾਂ ਬੇਕਾਰ ਦੀਆਂ ਹੋ ਜਾਂਦੀਆਂ ਜਦੋਂ ਯੀਸ਼ੂ ਪ੍ਰਗਟ ਹੁੰਦਾ ਵਾ। ਕਈਆਂ ਵਾਸਤੇ ਧਨ ਦੌਲਤ ਆ, ਕਈਆਂ ਵਾਸਤੇ ਮਹਿੰਗੀ ਗੱਡੀ ਆ, ਮਹਿੰਗਾ ਘਰ ਵਾ, ਮਹਿੰਗੀ ਜ਼ਮੀਨ ਆ, ਕਰੋੜਾਂ ਕਰੋੜਾਂ ਰੁਪਈਆ ਅਕਾਊਂਟ ਦੇ ਵਿੱਚ ਆ, ਲੇਕਿਨ ਪ੍ਰਭੂ ਦੇ ਕਰਕੇ ਉਹ ਕਿਰਾਇਆਂ ਤੇ ਰਹਿ ਕੇ ਸੇਵਾ ਕਰਦੇ ਆ। ਪ੍ਰਭੂ ਯੀਸ਼ੂ ਮਸੀਹ ਕਰਕੇ ਆਪਣੇ ਦੇਸ਼ ਨੂੰ ਵੀ ਛੱਡ ਦਿੰਦੇ ਆ। ਮਦਰ ਟਰੇਸਾ, ਮਦਰ ਟਰੇਸਾ ਬਾਰੇ ਜਾਣਦੇ ਨਾ? ਉਹ ਬਹੁਤ ਹੀ ਅੱਛੀ ਔਰਤ ਸੀ, ਸੌਖੀ ਸੀ, ਲੇਕਿਨ ਭਾਰਤ ਵਿੱਚ ਆ ਗਈ। ਭਾਰਤ ਚ ਆ ਕੇ ਮਦਰ ਟਰੇਸਾ ਨੇ ਸਾਰੀ ਜ਼ਿੰਦਗੀ, ਉਹਦੀ ਗਵਾਹੀ ਆ, ਉਹਦੇ ਸਾਰੀ ਜ਼ਿੰਦਗੀ ਦੋ ਸਾੜੀਆਂ ਦੇ ਵਿੱਚ ਕੱਢੀ ਆ ਮਦਰ ਟਰੇਸਾ ਨੇ। ਇੱਕ ਵਾਰ ਮਦਰ ਟਰੇਸਾ ਆਪਣੇ ਬੱਚਿਆਂ ਵਾਸਤੇ, ਜਿਹੜੇ ਭੁੱਖੇ ਨੰਗੇ ਬੱਚੇ ਸੀਗੇ, ਅਤੇ ਉਹਨਾਂ ਵਾਸਤੇ, ਬੱਚਿਆਂ ਵਾਸਤੇ ਫੁੱਟਪਾਥ ਤੇ ਗਈ, ਰੋਡ ਤੇ ਗਈ, ਮੰਗਣ ਡੈ ਪਈ। ਸਾਡੇ ਦੋ ਸਾੜੀਆਂ ਸਾਰੇ ਚਾਲੀ ਪੰਜਾਹ ਸਾਲ ਦੋਵਾਂ ਸਾੜੀਆਂ 'ਚ ਕੱਢਣੇ ਬੜੀ ਤਗੜੀ ਗੱਲ ਵਾ। ਸਾੜੀ ਫਟੀ ਹੋਈ ਸੀਗੀ, ਗੰਦੀ ਸੀਗੀ ਤੇ ਹੈ ਵੀ ਬੇਕਾਰ ਸੀਗੀ। ਯਦਪੀ ਉਹ ਅਮੀਰ ਸੀ, ਲੇਕਿਨ ਯੀਸ਼ੂ ਕਰਕੇ ਉਹਨੇ ਅਮੀਰੀ, ਉਹ ਸੌਖਾਪਨ, ਬਲਕਿ ਵਿਦੇਸੀਪਨ ਸੀ, ਗੋਰੀ ਸੀ, ਅੰਗਰੇਜ਼ਣ ਸੀ ਉਹ। ਇੱਥੇ ਆ ਕੇ ਜਿੱਥੇ ਡੇਂਗੂ ਆ, ਜਿੱਥੇ ਭਾਂਤ ਭਾਂਤ ਦੀਆਂ ਬਿਮਾਰੀਆਂ ਉਸ ਟਾਈਮ ਤੇ ਸੀਗੀਆਂ, ਜਿਸ ਟਾਈਮ ਤੇ ਮਦਰ ਟਰੇਸਾ। ਹੁਣ ਤੇ ਦੇਸ਼ ਸਾਡਾ ਤਰੱਕੀ ਬੜੀ ਕਰ ਲਈ। ਕੱਚੀਆਂ ਜਗ੍ਹਾਵਾਂ 'ਤੇ ਝੌਂਪੜੇ ਜਿਹੜਾ ਡੰਗਰਾਂ ਦੇ ਲਾਗੇ ਹੀ ਹੁੰਦਾ ਸੌਣਾ ਪੈਂਦਾ ਹੁੰਦਾ ਸੀ। ਨਾਲ ਦੇ ਪਾਸੇ ਡੰਗਰਾਂ ਦਾ ਝੌਂਪੜਾ ਬਣਿਆ ਹੁੰਦਾ ਸੀ, ਨਾਲ ਦੇ ਪਾਸੇ ਲੋਕਾਂ ਦਾ ਕਮਰੇ ਹੁੰਦੇ ਸੀਗੇ ਤੇ ਕਈ ਲੋਕਾਂ ਨੇ ਬੱਕਰੀਆਂ ਆਪਣੇ ਪਾਵਿਆਂ ਨਾਲ ਬੰਨੀਆਂ ਹੁੰਦੀਆਂ ਸੀਗੀਆਂ, ਭੇਡਾਂ ਆਪਣੇ ਪਾਵਿਆਂ ਨਾਲ ਬੰਨੀਆਂ ਹੁੰਦੀਆਂ। ਇੱਦਾਂ ਦੇ ਜ਼ਮਾਨੇ ਸੀ ਮਦਰ ਟਰੇਸਾ ਦੇ ਸਮੇਂ ਦੇ ਵਿੱਚ, ਸਭ ਤੋਂ ਪਹਿਲਾਂ ਦੇ ਸਮੇਂ ਸੀ। ਅਤੇ ਉਹ ਰੋਡ ਤੇ ਮੰਗਣ ਡੈ ਪਈ ਆਪਣੇ ਬੱਚਿਆਂ ਵਾਸਤੇ। ਕਿਸ ਕਿਸੇ ਦੇ ਹੱਥ ਕੀਤਾ ਉਹਨੇ, ਉਹਨੇ ਉਹਦੇ ਹੱਥ ਤੇ ਥੁੱਕ ਦਿੱਤਾ।
ਮਦਰ ਟਰੇਸਾ ਦੇ। ਸੱਕੀ ਕਹਿੰਦੀ ਉਹ ਕਹਿੰਦੀ ਇਹ ਜਿਹੜਾ ਥੁੱਕਿਆ ਮੇਰੇ ਵਾਸਤੇ, ਮੇਰੇ ਬੱਚਿਆਂ ਵਾਸਤੇ ਹੁਣ ਕੁਛ ਦੇ ਦਿਓ। ਬੰਦਾ ਪ੍ਰਭੂ ਦੇ ਵਿੱਚ ਆ ਗਿਆ ਬਾਅਦ ਦੇ ਵਿੱਚ। ਸੁਣੇ ਮੈਂ ਕੀ ਕਹਿਣਾ ਚਾਹਣ ਡਿਆ। ਉਹ ਬੰਦੇ ਨੇ ਉਸ ਨੂੰ ਭੇਟ ਚੜਾਈ। ਸੁਣੇ, ਉਹ ਮਦਰ ਟਰੇਸਾ ਨੇ ਕਿਸੇ ਨੇ ਸਵਾਲ ਪੁੱਛਿਆ, ਮਾਤਾ ਮਾਤਾ ਕਿਉਂ ਇੰਨਾ ਸੰਘਰਸ਼, ਕਿਉਂ ਇੰਨੀ ਬਿਪਤਾ, ਕਿਉਂ ਇੰਨਾ ਦੁੱਖ, ਕਿਉਂ ਇੰਨਾ ਜ਼ਿਆਦਾ ਤੂੰ ਕਰ ਰਹੀ ਆ? ਚੱਲ। ਉਹਦੇ ਮਾਤਾ ਪਿਤਾ ਨੇ ਵੀ ਸਮਝਾਇਆ ਉਹਨਾਂ ਨੂੰ, ਉਹਦੇ ਭੈਣ ਭਰਾਵਾਂ ਨੇ ਸਮਝਾਇਆ। ਉਹ ਕਹਿੰਦੀ ਆ, ਆਹ ਨਿੱਕੇ ਨਿੱਕੇ ਬੱਚੇ, ਆਹ ਕੋਹੜੀ ਬੱਚੇ, ਆਹ ਅਧਰੰਗੀ, ਆਹ ਲੂਲੇ ਪਿੰਗਲੇ ਬੱਚੇ, ਜਿਨ੍ਹਾਂ ਦੇ ਸਰੀਰਾਂ ਦੇ ਵਿੱਚੋਂ ਬੋ ਆਉਂਦੀ ਆ ਬਿਮਾਰੀ ਦੀ, ਕੋਹੜੇ ਕੀੜੇ ਪਏ ਲੱਤਾਂ ਦੇ ਵਿੱਚ ਬਿਮਾਰੀ ਵਾਲੀ ਜਗ੍ਹਾ 'ਤੇ, ਕਹਿੰਦੀ ਇਹਨਾਂ ਦੇ ਵਿੱਚੋਂ ਮੈਨੂੰ ਯੀਸ਼ੂ ਦੇਖਦਾ ਵਾ, ਤੇ ਜਦੋਂ ਮੈਨੂੰ ਯੀਸ਼ੂ ਦੇਖਦਾ ਵਾ ਤੇ ਮੇਰੇ ਕੋਲ ਘਿਣ ਇਹਨਾਂ ਵਾਸਤੇ ਨਹੀਂ ਹੁੰਦੀ ਹੈਗੀ। ਅਮੀਰੀ ਯੂਰਪ ਕੰਟਰੀ ਉਹਨੇ ਤਿਆਗ ਦਿੱਤੀ, ਵਿਦੇਸ਼ ਤਿਆਗ ਦਿੱਤਾ ਉਹਨੇ ਯੀਸ਼ੂ ਵਾਸਤੇ। ਜਿਹਦੇ ਅੰਦਰ ਯੀਸ਼ੂ ਆ ਜਾਂਦਾ ਵਾ। ਹੋਰ ਬਹੁਤ ਸਾਰੀਆਂ ਗੱਲਾਂ ਮਦਰ ਟਰੇਸਾ ਬਾਰੇ ਆਪਾਂ ਸਿੱਖੀਏ ਤੇ ਜੋ ਉਹਨੇ ਜੋ ਹੈਗਾ ਸੀਗਾ ਯੀਸ਼ੂ ਵਾਸਤੇ ਤਿਆਗ ਦਿੱਤਾ, ਤੇ ਜੋ ਸੰਘਰਸ਼ ਕੀਤਾ ਉਹਨੇ ਇਹ ਭਾਰਤ ਵਿੱਚ ਦੁਨੀਆ ਚ ਆਣ ਕੇ, ਯੀਸ਼ੂ ਵਿੱਚ ਆਣ ਕੇ ਅਸੀਂ ਸਿੱਖ ਸਕਦੇ ਹਾਂ, ਅਸੀਂ ਦੇਖ ਸਕਦੇ ਹਾਂ। ਅਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਉਸ ਬੰਦੇ ਬਾਰੇ ਯਾਦ ਕਰੇ ਜਿਹਦੇ ਬੱਚਿਆਂ ਨੂੰ ਅਤੇ ਪਤੀ ਨੂੰ, ਤਿੰਨਾਂ ਜਾਣਿਆਂ ਨੂੰ ਉੜੀਸਾ ਦੇ ਵਿੱਚ, ਸਾਡੇ ਦੇਸ਼ ਉੜੀਸਾ ਵਿੱਚ ਜਿਉਂਦੇ ਜੀ ਹੀ ਜੀਪ ਦੇ ਵਿੱਚ, ਗੱਡੀ ਦੇ ਵਿੱਚ ਜਿਉਂਦੇ ਜੀ ਅੱਗ ਲਾ ਕੇ ਫੂਕ ਦਿੱਤਾ ਸੀਗਾ। ਉਸ ਪਾਦਰੀ ਬਾਰੇ, ਉਸ ਪਾਸ ਪਾਸਟਰ ਸੀਗਾ, ਡਾਕਟਰ ਸੀਗਾ, ਗਰੀਬ ਲੋਕਾਂ ਦੀ ਸੇਵਾ ਕਰਦਾ ਸੀ, ਡਾਕਟਰ ਸੀਗਾ, ਉਹ ਵੀ ਇਹੋ ਸੇਵਾ ਸੀ ਉਹਦੀ। ਦੋਵੇਂ ਜੀ ਸੇਵਾ ਕਰਦੇ ਸੀਗੇ, ਭਲਾ ਕਰਦੇ ਸੀਗੇ, ਕੋਹੜੀਆਂ 'ਚ ਸੇਵਾ ਕਰਦੇ ਸੀਗੇ, ਕੋਹੜੀਆਂ ਤੇ ਮਲਮ ਪੱਟੀ ਕਰਦੇ ਸੀ, ਉਹਨਾਂ ਨੂੰ ਰੋਟੀ ਪਾਣੀ ਦਿੰਦੇ ਸੀਗੇ, ਉਹਦਾ ਇਲਾਜ ਕਰਦੇ ਫ੍ਰੀ। ਲੇਕਿਨ ਸ਼ੈਤਾਨ ਨੇ ਕੁਝ ਲੋਕ ਤਿਆਰ ਰੱਖੇ ਹੁੰਦੇ ਨਾ ਕਿ ਕਿਉਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਭਲਾ ਕਰਨ, ਕਿਉਂ ਭਲਾ ਕਰਨ ਡਏ ਆ। ਉਹਨਾਂ ਨੇ ਜਿਉਂਦੇ ਜੀ ਅੱਗ ਲਾਤੀ। ਰਾਤ ਗੱਡੀ 'ਚ ਸੁੱਤੇ ਪਏ, ਜਿਨ੍ਹਾਂ ਨੇ ਗੱਡੀ ਤੋਂ ਫੂਕ ਦਿੱਤਾ ਵਾ, ਉਹ ਜਿਨ੍ਹਾਂ ਨੇ ਗੱਡੀ ਨੂੰ ਅੱਗ ਲਾਈ ਸੀ, ਫੂਕ ਦਿੱਤਾ ਸੀਗਾ, ਉਹ ਬੰਦੇ ਫੜੇ ਗਏ, ਅਦਾਲਤ ਦੇ ਵਿੱਚ ਲੈਣ ਦਾ ਵਾ। ਅਤੇ ਉਸ ਗੋਰੀ ਨੂੰ ਵੀ ਕਹਿੰਦੇ, ਉਸ ਅੰਗਰੇਜ਼ਣ ਨੂੰ ਵੀ ਕਹਿੰਦੇ ਆ, ਇਹ ਬੰਦਿਆਂ ਨੇ ਤੇਰੇ ਪਤੀ ਨੂੰ ਜਿਉਂਦਾ ਸਾੜਿਆ ਵਾ, ਤੇਰੇ ਬੱਚਿਆਂ ਨੂੰ ਜਿਉਂਦਾ ਸਾੜਿਆ, ਦੱਸ ਤੇਰੀ ਤਾਂ ਕਿਹੜੀ ਸਜ਼ਾ ਕਹਿੰਦੀ ਆ? ਮੈਂ ਵਿਚਾਰ ਕਰਦਾ ਕਹਿੰਦੇ ਹੋਣਗੇ, ਜੱਜ ਕਹਿੰਦਾ ਨਾ ਗੋਲੀ ਮਰਵਾ ਦਈਏ, ਗਾਟਾ ਵਢਾ ਦਈਏ, ਜਾਂ ਟੋਟੇ ਟੋਟੇ ਤੇਰੇ ਸਾਹਮਣੇ ਕਰਵਾ ਦਈਏ, ਜਾਂ ਫਾਂਸੀ ਲਵਾ ਦਈਏ ਤੇਰੇ ਸਾਹਮਣੇ।
ਇਹ ਕਹਿੰਦੇ ਕਹਿੰਦਾ ਹੋਵੇਗਾ ਜੱਜ। ਲੇਕਿਨ ਜਦੋਂ ਜੱਜ ਨੇ ਪੁੱਛਿਆ ਉਸ ਨੂੰ ਕਿ ਕੀ ਸਜ਼ਾ ਦਈਏ, ਇਹ ਤੇਰੇ ਸਾਹਮਣੇ ਆ, ਪਤਾ ਉਸਨੇ ਕੀ ਆਖਿਆ? ਕਹਿੰਦੀ ਆ, ਮੇਰੇ ਯੀਸ਼ੂ ਨੇ ਮਾਫ ਕਰਨਾ ਸਿਖਾਇਆ ਵਾ, ਮੈਂ ਮਾਫ ਕਰਦੀ ਆ, ਇਹਨੂੰ ਛੱਡ ਦਿਓ। ਦੇਖੇ ਜਿਹਨਾਂ ਦਾ ਰੱਬ ਆ ਗਿਆ, ਬ- ਬੱਚੇ ਫੂਕ ਦਿੱਤੇ ਆ, ਪਤੀ ਫੂਕ ਦਿੱਤਾ, ਵਿਦੇਸੀ ਵਿਦੇਸ਼ ਚ ਰਹਿਣ ਵਾਲੀ ਆ, ਉਹਦੇ ਪਤੀ ਨੂੰ ਫੂਕਣ ਤੋਂ ਬਾਅਦ, ਬੱਚੇ ਨੂੰ ਫੂਕਣ ਤੋਂ ਬਾਅਦ ਫੇਰ ਮਾਫ ਕਰਦੀ ਆ। ਅਸੀਂ ਆਪਣੇ ਗਵਾਂਢੀ ਨੂੰ ਮਾਫ ਨਹੀਂ ਕਰ ਪਾਉਂਦੇ। ਨਿੱਕਿਆਂ ਨਿੱਕਿਆਂ ਦੀ ਲੜਾਈ ਹੋਈ ਹੁੰਦੀ ਆ, ਉਹ ਨਫ਼ਰਤ ਪੀੜ੍ਹੀਆਂ ਤੱਕ ਚੱਲਦੀ ਆ। ਹੁਣ ਕਿਤੇ ਸਰਪੰਚੀ ਦੀ, ਪੈਂਚੀ ਦੀ ਤਾਂ ਹੋਰ ਕਿ ਭਲੇ ਦੀ ਗੱਲ ਆ ਜਾਵੇ ਨਾ, ਉਹ ਬੰਦਾ ਖਲੋਤਾ ਹੋਵੇ, ਉਹਦੇ ਮਗਰ ਨਹੀਂ ਤੁਰਦੇ ਆਪਾਂ। ਕਿਉਂ? ਕਿਉਂਕਿ ਫਲਾਣੇ ਟਾਈਮ ਤੇ ਸਾਡੇ ਨਾਲ ਬੁਰਾ ਕੀਤਾ, ਢਮਕਾਨੇ ਟਾਈਮ ਤੇ ਸਾਡੇ ਨਾਲ ਬੁਰਾ ਕੀਤਾ ਹੈਗਾ। ਕਦੋਂ ਦੀਆਂ ਨਿੱਕੇ ਨਿੱਕੇ ਹੁੰਦੇ, ਦੋ ਚਾਰ ਤੇ ਪੰਜ ਪੰਜ ਛੇ ਛੇ ਸਾਲ ਦੇ ਹੁੰਦੇ ਆ, ਤੇ ਉਹ ਨਫ਼ਰਤ ਆ ਜ਼ਿੰਦਗੀ ਭਰ। ਅਗਲੀ ਅਗਲੀ ਪੀੜ੍ਹੀ ਨੂੰ ਵੀ ਉਹ ਪੱਟੀ ਪੜ੍ਹਾਉਂਦੇ ਆ ਕਿ ਤੁਸੀਂ ਵੈਰ ਰੱਖਿਓ ਇਹਦੇ ਨਾਲ, ਤੁਸੀਂ ਵੀ ਇਹਦੇ ਨਾਲ ਬੁਰਾ ਕਰਿਓ। ਇੱਦਾਂ ਦੇ ਆ। ਮੈਂ ਇਹ ਗੱਲ ਨੂੰ ਕਹਿਣਾ ਚਾਹੁੰਦਾ ਵਾਂ, ਜਿਨ੍ਹਾਂ ਦਾ ਰੱਬ ਆ ਜਾਂਦਾ। ਪੌਲੁਸ ਕਹਿੰਦਾ ਜਿਹੜੀ ਚੀਜ਼ ਮੇਰੇ ਵਾਸਤੇ ਲਾਭ ਦੀ ਸੀ, ਹਾਨੀ ਸਮਝ ਲਿਆ ਵਾ। ਇਬਰਾਨੀਆਂ ਦਾ ਲੇਖਕ ਕਹਿੰਦਾ ਵਾ, ਔਰ ਉੱਤਮ ਪੁਨਰੁੱਥਾਨ ਦੇ ਭਾਗੀ ਹੋਣਾ ਚਾਹੁੰਦੇ ਆ, ਮਾਰ ਖਾਂਦੇ ਖਾਂਦੇ ਮਰ ਗਏ।